ਮਾਨਸਾ ਦੇ ਬੋਹਾ ਦੇ ਵਿੱਚ ਇੱਕ ਇਹੋ ਜਿਹੀ ਵਾਰਦਾਤ ਪੇਸ਼ ਆਈ ਸੀ ਦੋ ਫਰਵਰੀ ਨੂੰ, ਜਿਸ ਤੋਂ ਬਾਅਦ ਸਿੱਖ ਭਾਈਚਾਰੇ ਦੇ ਵਿੱਚ ਰੋਸ ਫੈਲ ਗਿਆ ਸੀ। ਗੁਰਦੁਆਰਾ ਸਾਹਿਬ ਦੇ ਅੰਦਰ ਨਸ਼ੇ ਦੀ ਹਾਲਤ ਦੇ ਵਿੱਚ ਦੋ ਪੁਲਸੀਏ ਕੰਧ ਟੱਪਦੇ ਦਿਖਾਈ ਦਿੱਤੇ, ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਹੇ ਸੀ ਔਰ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਹੈ, ਨਸ਼ੇ ਦੇ ਵਿੱਚ ਸਨ ਔਰ ਉਹਨਾਂ ਨੇ ਅੰਦਰ ਜਾ ਕੇ ਕੁੱਟਮਾਰ ਕੀਤੀ। ਇਹ ਮਾਮਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਜਿਸ ਤੋਂ ਬਾਅਦ ਇਸ ਗੱਲ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਵੱਲੋਂ ਐਕਸ਼ਨ ਲਿਆ ਗਿਆ। ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਇੱਕ ਪਾਸੇ ਤਾਂ ਪੂਰੇ ਪਰਿਵਾਰ ਨੂੰ ਹੀ ਇਸ ਮਾਮਲੇ ਦੇ ਵਿੱਚ ਘੜੀਸਿਆ ਗਿਆ। ਐਸਐਚਓ ਜਗਦੇਵ ਸਿੰਘ ਤੇ ਉਸ ਦਾ ਪਰਿਵਾਰ ਗੁਰਦੁਆਰਾ ਸਾਹਿਬ ਦੇ ਵਿੱਚ ਪੇਸ਼ ਹੁੰਦੇ ਨੇ, ਉੱਥੇ ਜਾ ਕੇ ਪੰਜ ਪਿਆਰਿਆਂ ਦੇ ਸਾਹਮਣੇ ਹੱਥ ਜੋੜ ਕੇ ਮਾਫੀ ਮੰਗਦੇ ਨੇ, ਪਰ ਇਹ ਮਾਫੀ ਇਦਾਂ ਹੀ ਨਹੀਂ ਮਿਲ ਜਾਂਦੀ। ਇਹ ਮਾਫੀ ਇੱਕ ਰਿਪੀਟ ਹੈ, ਇਹ ਮਾਫੀ ਇਦਾਂ ਹੀ ਨਹੀਂ ਮਿਲ ਜਾਂਦੀ, ਸਗੋਂ ਇਸ ਮਾਫੀ ਦੇ ਆਧਾਰ ਦੇ ਉੱਤੇ ਇਹ ਕਿਹਾ ਜਾਂਦਾ ਹੈ ਕਿ ਗਿਆਰਾਂ ਦਿਨ ਤੱਕ ਸਜ਼ਾ ਸੁਣਾਈ ਜਾਵੇਗੀ, ਗਿਆਰਾਂ ਦਿਨ ਤੱਕ ਉਸ ਨੂੰ ਸਜ਼ਾ ਭੁਗਤਣੀ ਪਵੇਗੀ ਜੋ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਹੈ। ਪੰਜ ਪਿਆਰੇ ਮੌਜੂਦ ਹੁੰਦੇ ਨੇ ਔਰ ਉਹਨਾਂ ਦੇ ਸਾਹਮਣੇ ਸਜ਼ਾ ਜਿਹੜੀ ਹੈ ਉਹ ਪੇਸ਼ ਲਿਆਂਦੀ ਜਾਂਦੀ ਹੈ ਔਰ ਗਿਆਰਾਂ ਦਿਨ ਤੱਕ ਸੇਵਾ ਕਰਨੀ ਪਵੇਗੀ ਐਸਐਚਓ ਜਗਦੇਵ ਸਿੰਘ ਨੂੰ। ਦਰਅਸਲ ਇਹ ਸੁਣਾਇਆ ਗਿਆ ਹੈ ਕਿ ਗਿਆਰਾਂ ਦਿਨ ਤੱਕ ਜੁੱਤੀਆਂ ਸਾਫ਼ ਕਰਨੀਆਂ ਪੈਣਗੀਆਂ ਔਰ ਨਾਲ ਦੀ ਨਾਲ ਭਾਂਡੇ ਜਿਹੜੇ ਮਾਂਜਣੇ ਪੈਣਗੇ ਲੰਗਰ ਵਾਲੇ ਐਸਐਚਓ ਜਗਦੇਵ ਸਿੰਘ ਨੂੰ। ਇਸ ਵਾਸਤੇ ਸਜ਼ਾ ਸੁਣਾਈ ਗਈ ਹੈ ਔਰ ਗਿਆਰਾਂ ਦਿਨ ਤੱਕ ਇਹ ਸਜ਼ਾ ਜਿਹੜੀ ਹੈ ਮੁਕੰਮਲ ਕੀਤੀ ਜਾਵੇਗੀ। ਜਿਸ ਦੇ ਬਾਰੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਗਿਆਰਾਂ ਦਿਨ ਤੱਕ ਜੇ ਸਜ਼ਾ ਪੂਰੀ ਨਹੀਂ ਕੀਤੀ ਗਈ ਤੇ ਇਸ ਤੋਂ ਬਾਅਦ ਅਗਲਾ ਐਕਸ਼ਨ ਜ਼ਰੂਰ ਲਿਆ ਜਾਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ ਪਿੰਡ ਬੋਹਾ ਦੇ ਵਿੱਚ, ਜਿੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦੇ ਨੇ ਦੋ ਪੁਲਿਸ ਵਾਲੇ ਔਰ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਇਸ ਬਾਬਤ ਇਲਜ਼ਾਮ ਲਗਾਏ ਗਏ ਸੀ। ਖੈਰ, ਇਸ ਤੋਂ ਬਾਅਦ ਗੁਰਦੁਆਰੇ ਦੇ ਪ੍ਰਬੰਧਕਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਗਾਲਾਂ ਕੱਢੀਆਂ ਗਈਆਂ ਔਰ ਇਹ ਸਾਰਾ ਕੁਝ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਵਿੱਚ ਵਾਪਰਿਆ ਇਹ ਦੱਸਿਆ ਜਾ ਰਿਹਾ ਸੀ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਫਿਲਹਾਲ ਜਿਹੜੀ ਹੈ ਉਹ ਸਜ਼ਾ ਸੁਣਾ ਦਿੱਤੀ ਗਈ ਹੈ ਔਰ ਗਿਆਰਾਂ ਦਿਨ ਤੱਕ ਇਹ ਸਜ਼ਾ ਪੂਰੀ ਹੋਵੇਗੀ। ਗਿਆਰਾਂ ਦਿਨ ਤੱਕ ਜੁੱਤੀਆਂ ਸਾਫ਼ ਕਰਨ ਤੇ ਭਾਂਡੇ ਮਾਂਜਣ ਦੀ ਸਜ਼ਾ ਜਿਹੜੀ ਹੈ ਉਹ ਇਸ ਐਸਐਚਓ ਜਗਦੇਵ ਸਿੰਘ ਨੂੰ ਸੁਣਾਈ ਗਈ ਹੈ। ਐਸਐਚਓ ਜਗਦੇਵ ਸਿੰਘ ਦਾ ਪੂਰਾ ਪਰਿਵਾਰ ਗੁਰਦੁਆਰਾ ਸਾਹਿਬ ਮੌਜੂਦ ਹੋਇਆ ਔਰ ਪਰਿਵਾਰ ਸਮੇਤ ਹੱਥ ਜੋੜ ਕੇ ਮਾਫੀ ਮੰਗੀ ਐਸਐਚਓ ਨੇ, ਜਿਸ ਤੋਂ ਬਾਅਦ ਹੁਣ ਅੱਗੇ ਗਿਆਰਾਂ ਦਿਨ ਦੀ ਸਜ਼ਾ ਚੱਲੇਗੀ। ਖੈਰ, ਇਸ ਮਾਮਲੇ ਨੂੰ ਲੈ ਕੇ ਸਜ਼ਾ ਪੂਰੀ ਹੋਣ ਤੱਕ ਕੀ ਹੋਵੇਗਾ ਇਹ ਸਮਾਂ ਦੱਸੇਗਾ। ਸਜ਼ਾ ਪੂਰੀ ਕਰੇਗਾ ਐਸਐਚਓ ਜਾਂ ਨਹੀਂ, ਇਹ ਵੀ ਵਕਤ ਆਉਣ ਤੇ ਪਤਾ ਲੱਗੇਗਾ, ਪਰ ਫਿਲਹਾਲ ਜਿਹੜੀ ਸਜ਼ਾ ਆ ਉਹ ਸੁਣਾ ਦਿੱਤੀ ਗਈ ਹੈ। ਜੋ ਵੀ ਹੋਏਗਾ ਇਸ ਤੋਂ ਬਾਅਦ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.